ਬੱਲੇ ਤੁਹਾਡੇ, ਉਹਨੇ 1000 ਮੰਗਿਆ ਤੇ ਤੁਸੀਂ 1500 ਦੇਤਾ। ਬਾਹਰੋਂ ਮੁੰਡਾ ਵੀ ਉਹਨੂੰ ਪੈਸੇ ਪਾ ਦਿੰਦਾ ਵਾ ਤੇ ਤੁਸੀਂ ਵੀ ਦੇਈ ਜਾਂਦੇ ਜੇ। ਘਰ ਦੀ ਕੋਈ ਚੀਜ਼ ਵੀ ਬਣਾਉਣੀ ਆ ਕਿ ਜਾਂ ਇਦਾਂ ਹੀ ਖਰਚੇ ਕਰੀ ਜਾਣੇ ਆ?
ਉਹ ਮੇਰੀ ਗੱਲ ਸੁਣ, ਉਹ ਜਿੰਨੇ ਖਰਚੇ ਗਏ ਖਰਚੇ, ਬਾਕੀ ਉਹਨੇ ਲਿਆ ਕੇ ਦੇ ਦੇਣੇ ਆ ਵਾਪਸ।
ਅੱਜ ਤਾਂ 1500 ਦਿੱਤਾ, ਅਗਲੀ ਵਾਰ ਜਾਊ ਨਾ 3000 ਦਿਓ, ਚੰਗਾ?
ਉਹ ਪਹਿਲਾਂ ਵੇਖ ਤੇ ਸਹੀ ਵੀ ਕੀ ਕਰਦੀ ਆ।
ਮੈਂ ਕੀ ਵੇਖਣਾ ਵਾ? ਮੇਰੀ ਕਿਹੜੀ ਤੁਸੀਂ ਸਲਾਹ ਲਈ ਸੀ ਤੇ ਕਿੰਨੇ ਪੈਸੇ ਦਵਾਂ ਜਾਂ ਨਾ ਦਵਾਂ?
ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਪਾਣੀ ਲੈ ਆਈ ਆਂ, ਤੈਨੂੰ ਠੰਡਾ ਨਹੀਂ ਲੱਭਾ ਉੱਥੋਂ?
ਮੰਮੀ, ਮੈਂ ਕਿਹਾ ਚੱਲ ਬਾਅਦ ਚ ਲੈ ਆਉਣੀ ਆ ਠੰਡਾ, ਫਿਰ ਪਹਿਲਾਂ ਥੱਕੇ ਆ, ਪਾਣੀ ਪੀ ਲੈਂਦੇ ਆ।
ਬਾਅਦ ਚ ਕਿੰਨਾ ਲਿਆਉਣਾ ਵਾ? ਪਹਿਲਾਂ ਮੈਂ ਲਿਆ ਕੇ ਉਹ ਦੇਣਾ ਸੀ ਕਿ
ਚੱਲ ਕੋਈ ਨਹੀਂ ਮੰਮੀ, ਪੀ ਲੈਣੀ ਆ ਪਾਣੀ।
ਰੱਖੜੀ ਸੀ ਅੱਜ ਤੇ ਚੇਤਾ ਆਈ ਜਾਣ ਡਿਆ ਸੀ ਘੜੀ ਪਿੱਛੋਂ ਰੁਪਿੰਦਰ ਦਾ। ਮੈਂ ਵੀ ਹਰ ਵਾਰੀ ਆਉਂਦੀ ਰਹੀ ਐ ਸ਼ਦੈਣ ਤੇ ਐਰਕੀ ਆਈ ਨਹੀਂ।
ਆਹੋ, ਮੈਂ ਤੇ ਸਗੋਂ ਆਪ ਤੁਹਾਨੂੰ ਪੁੱਛਣ ਪੁੱਛਣ ਕਰਨ ਦੀ ਹਾਂ ਵੀ ਰੁਪਿੰਦਰ ਦੀਦੀ ਨੇ ਕਦੋਂ ਆਉਣਾ ਵਾ।
ਨਹੀਂ, ਉਹਦੇ ਕੋ ਨਹੀਂ ਆਇਆ ਜਾਣਾ। ਮੈਂ ਕੀਤਾ ਸੀ ਮਾਸੀ ਨੂੰ ਫੋਨ।
ਅੱਛਾ।
ਤੇ ਮਾਸੀ ਕਹਿਣ ਡੇ ਸੀਗੇ ਵੀ ਉਦਾਂ ਤੇ ਚਲੋ ਕੋਈ ਗੱਲ ਨਹੀਂ, ਪਹਿਲਾਂ ਤੇ ਆਪਣੇ ਘਰੋਂ ਹੀ ਆਉਣਾ ਸੀਗਾ ਤੇ ਹੁਣ ਕਹਿੰਦੇ ਐਰਕੀ ਸਹੁਰੇ ਆ।